ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਸੁਖ ਦਾਤਾ ਭੈ ਭੰਜਨੋ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਿਸ ਕਾਰਜ ਆਵੈ ਰਾਸ। ਮਿਹਰ ਕਰੇ ਜਿਸ ਮਿਹਰਬਾਨ, ਤਿਸ ਕਾਰਜ ਆਵੈ ਰਾਸ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ, ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਸਭਨਾਂ ਨੇ ਪਾਵਨ ਪਵਿੱਤਰ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੀਆਂ ਹੋਈਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਰੂ ਚਰਨਾਂ ਦੇ ਵਿੱਚ ਆ ਕਰਕੇ ਵਿਰਾਜਦੇ ਹੋ, ਸੋ ਲਾਹੇ ਪ੍ਰਾਪਤ ਕਰਦੇ ਹੋ। ਸੋ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋ ਭਇਓ ਰੂੜਾ। ਵਡਭਾਗੇ ਕਰਮਾਂ ਦੇ ਨਾਲ ਗੁਰੂ ਦੀ ਸੰਗਤ ਹੈ ਜਿਹੜੀ ਉਹ ਪ੍ਰਾਪਤ ਹੁੰਦੀ ਹੈ, ਨਹੀਂ ਤਾਂ ਮਨ ਚਲਤੋ ਭਇਓ ਅਰੂੜਾ। ਇਹ ਜਿਹੜਾ ਮਨ ਹੈ ਬੜਾ ਚੰਚਲ ਹੈ। ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਚੰਚਲ ਮਨ ਹੈਗਾ, ਇਹ ਮਨੁੱਖ ਨੂੰ ਕੁਝ ਨਹੀਂ ਕਰਨ ਦਿੰਦਾ ਚੰਗਾ। ਸੋ ਜਦੋਂ ਅਸੀਂ ਚੰਗਾ ਕਰਮ ਕਰਦੇ ਆਂਗੇ, ਸਮਝ ਲਵੋ ਮਨ ਨੂੰ ਪਿੱਛੇ ਹਟਾ ਕੇ ਆਉਣੇ ਆ, ਉਦੋਂ ਗੁਰੂ ਦੀ ਕਿਰਪਾ ਵਰਤ ਰਹੀ ਹੁੰਦੀ ਹੈ। ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਣੇ ਆ ਭਾਈ, ਉਦੋਂ ਸਮਝ ਲਵੋ ਵੀ ਸਾਡੇ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵਰਤ ਰਹੀ ਹੈ, ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ, ਰਹਿਮਤ ਹੋ ਰਹੀ ਹੈ। ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਅਸੀਂ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦਾ ਆਨੰਦ ਪ੍ਰਾਪਤ ਕਰ ਰਹੇ ਹਾਂ। ਸੋ ਰਹੋ ਵਿਚਾਰ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ, ਬਾਜਾਂ ਵਾਲੇ ਸਤਿਗੁਰੂ, ਕਲਗੀਆਂ ਵਾਲੇ ਸਤਿਗੁਰੂ ਗੁਰੂ ਗਰੀਬ ਨਵਾਜ, ਬਠਿੰਡੇ ਕਿਲਾ ਮੁਬਾਰਕ, ਗੋਬਿੰਦਗੜ੍ਹ ਕਿਲਾ ਜਿਹੜਾ, ਉਹਦੇ ਵਿੱਚ ਸਤਿਗੁਰੂ ਜੀ ਬਿਰਾਜਮਾਨ ਨੇ, ਸਿੱਖ ਸੰਗਤਾਂ ਨੂੰ ਤਾਰ ਰਹੇ ਆ। ਤੇ ਸਤਿਗੁਰਾਂ ਨੇ ਸਿੱਖ ਸੰਗਤਾਂ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹ ਪੂਰੀਆਂ ਕੀਤੀਆਂ। ਜਿਹੜਾ ਉੱਥੇ ਦਿਓ ਸੀਗਾ, ਦਿਓ ਸਤਿਗੁਰਾਂ ਨੇ ਉਹਦੀ ਭੁੱਖ ਦੀ ਨਿਵਰਤੀ ਕਰਕੇ ਤੇ ਉੱਥੋਂ ਭਜਾ ਦਿੱਤਾ। ਹੁਣ ਦਿਓ ਆ ਜਿਹੜਾ ਸਤਿਗੁਰਾਂ ਨੂੰ ਕਹਿੰਦਾ, ਮਹਾਰਾਜ ਮੇਰੀ ਭੁੱਖ ਦੀ ਜਿਹੜੀ ਨਿਵਰਤੀ ਸੀ ਉਹ ਹੋ ਗਈ ਹੈ, ਹੁਣ ਮੈਂ ਜਾ ਰਿਹਾ ਹਾਂ, ਸਰਹੰਦ ਵੱਲ ਜਾ ਰਿਹਾ ਹਾਂ। ਤੇ ਫਿਰ ਉਹ ਦਿਓ ਇੱਥੋਂ ਜਦੋਂ ਸਰਹੰਦ ਚਲਿਆ ਗਿਆ ਤਾਂ ਇੱਥੋਂ ਦੀਆਂ ਸਿੱਖ ਸੰਗਤਾਂ ਬੜੀਆਂ ਖੁਸ਼ ਹੋਈਆਂ, ਸਤਿਗੁਰਾਂ ਦਾ ਸ਼ੁਕਰਾਨਾ ਕਰਦੀਆਂ ਹੋਈਆਂ ਥੱਕਦੀਆਂ ਨਹੀਂ। ਤੇ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਭਾਈ ਠੀਕ ਹੈ, ਸ਼ੁਕਰਾਨਾ ਕਰਨਾ ਗਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਜਿਨ੍ਹਾਂ ਦੀ ਕਿਰਪਾ ਦੇ ਨਾਲ ਤੁਹਾਨੂੰ ਸੁੱਖ ਦੀ ਦਾਤ ਮਿਲੀ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਮਾਹੀ। ਇਹ ਗੁਰਬਾਣੀ ਹੈ ਨਾ ਜਿਹੜੀ ਭਾਈ, ਇਸ ਜਗ ਮੈਂ ਚਾਨਣ, ਇਸ ਜੱਗ ਦਾ ਮਨਾਰਾ ਗਾ, ਇਹ ਦੀਵਾ ਗਾ, ਗਿਆਨ ਦੀ ਜੋਤ ਹੈ। ਕਰਮ ਵਸੈ ਮਨ ਮਾਹੀ, ਇਹ ਕਰਮਾਂ ਵਾਲਿਆਂ ਨੂੰ ਗੁਰਬਾਣੀ ਪੜ੍ਹਨ ਦਾ ਸਮਾਂ ਪ੍ਰਾਪਤ ਹੁੰਦਾ ਹੈ, ਗੁਰਬਾਣੀ ਦੀ ਸਮਝ ਆਉਂਦੀ ਹੈ ਔਰ ਗੁਰਬਾਣੀ ਤੇ ਭਰੋਸਾ ਕਰਦੇ ਆ ਕਰਮਾਂ ਵਾਲੇ।
ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਫਿਰ ਸਿੱਖ ਸੰਗਤਾਂ ਨੂੰ ਭਰੇ ਦੀਵਾਨ ਦੇ ਵਿੱਚ ਸੰਬੋਧਨ ਕੀਤਾ। ਪਾਤਸ਼ਾਹ ਜੀ ਕਹਿੰਦੇ, ਭਾਈ ਪਹਿਲਾਂ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਇਹ ਗੁਰਬਾਣੀ ਜਿਹੜੀ ਉਚਾਰਨ ਕੀਤੀ ਸੀ, ਧੁਰੋਂ ਦਰਗਾਹ ਤੋਂ ਆਈ ਹੋਈ ਗੁਰਬਾਣੀ ਹੈ। ਤਾਂ ਹੁਣ ਸ੍ਰੀ ਦਮਦਮਾ ਸਾਹਿਬ ਵਿਖੇ ਇਹ ਗੁਰਬਾਣੀ ਦਾ ਉਚਾਰਨ ਕੀਤਾ ਗਿਆ ਹੈ। ਤਾਂ ਹੁਣ ਤੁਸੀਂ ਇਸ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ, ਗੁਰੂ ਸ਼ਬਦ ਨੂੰ ਗੁਰੂ ਮੰਨਣਾ ਹੈ। ਅੱਜ ਤੋਂ ਬਾਅਦ ਸਰੀਰ ਦੇ ਵਿੱਚ ਕੋਈ ਗੁਰੂ ਨਹੀਂ ਹੋਣਾ। ਗਿਆਰ੍ਹਵੀਂ ਜੋਤ, ਗਿਆਰ੍ਹਵੀਂ ਜੋਤ ਹੋਵੇਗੀ ਸ਼ਬਦ ਗੁਰੂ। ਭਾਈ ਗੁਰਸਿੱਖੋ, ਤੁਸੀਂ ਸ਼ਬਦ ਗੁਰੂ ਨੂੰ ਮੰਨਣਾ ਗਾ। ਇਹ ਜਿਹੜਾ ਦਿਓ ਹੈ, ਇਹਦਾ ਵੀ ਪਾਰੋ ਉਤਾਰਾ ਜਿਹੜਾ ਹੋਇਆ ਹੈ, ਇਹ ਗੁਰੂ ਦੇ ਸ਼ਬਦ ਨੇ ਕੀਤਾ ਗਿਆ। ਇਸ ਜੱਗ ਦਾ, ਇਸ ਸੰਸਾਰ ਦਾ ਬਾਅਦ ਦੇ ਵਿੱਚ ਦੀਵਾ ਜਿਹੜਾ ਚਾਨਣ ਕਰਨ ਵਾਲਾ ਗਿਆਨ ਦਾ ਦੀਵਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਹੈ। ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਮੰਨਣਾ ਗਾ ਗੁਰੂ, ਤੇ ਮੱਥਾ ਟੇਕਣਾ ਪੋਥੀ ਪਰਮੇਸ਼ਰ ਕਾ ਥਾਨ। ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਪਰਮੇਸ਼ਰ ਦਾ ਥਾਨ ਹੈ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਢਾਈ ਘੰਟੇ ਭਾਈ ਗੁਰਸਿੱਖਾਂ ਨੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਨਾ। ਹੁਣ ਨਿਤਨੇਮ ਭਾਵ ਕੀ ਹੁੰਦਾ ਗਾ? ਨਿਤਨੇਮ ਦਾ ਭਾਵ ਇਹ ਹੈ, ਨਿਤਾ ਪ੍ਰਤੀ, ਨਿਤਾ ਪ੍ਰਤੀ ਪ੍ਰਮਾਤਮਾ ਨੂੰ ਯਾਦ ਕਰਨਾ, ਪ੍ਰਮਾਤਮਾ ਦੀ ਓਟ ਲੈ ਕੇ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਧਿਆਨ ਧਰਨਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਨੂੰ ਪਛਾਣਨਾ ਤੇ ਮਨ ਤੂੰ ਜੋਤ ਸਰੂਪ ਹੈ। ਪਰਮਾਤਮਾ ਦੇ ਸ਼ਬਦ ਦਾ ਜਿਹੜਾ ਗਿਆਨ ਹੈ ਭਾਈ, ਉਹ ਹਿਰਦੇ ਰੂਪੀ ਘਰ ਦੇ ਵਿੱਚ ਵਸਾਉਣਾ ਗਾ।
ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰੂ ਦੀ ਮੂਰਤ ਨੂੰ ਮਨ ਦੇ ਵਿੱਚ ਧਿਆਨ ਦੇ ਵਿੱਚ ਰੱਖਣਾ ਗਾ, ਮਨ ਦੇ ਵਿੱਚ ਵਸਾਉਣਾ ਗਾ, ਧਿਆਨ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੋੜਨਾ, ਸੁਰਤ ਜੋੜਨੀ। ਫਿਰ ਭਾਈ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਊਗਾ। ਤੇ ਗੁਰੂ ਪਾਤਸ਼ਾਹ ਜੀ ਨੇ ਅਨੇਕਾਂ ਹੀ ਬਖਸ਼ਿਸ਼ਾਂ ਕੀਤੀਆਂ ਸਿੱਖ ਸੰਗਤਾਂ ਨੂੰ। ਤਾਂ ਫਿਰ ਗੁਰੂ ਪਿਆਰਿਓ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਇੱਥੋਂ ਜਾਂਦੇ ਆ ਕਿਲੇ ਤੋਂ, ਉਸ ਤੋਂ ਬਾਅਦ ਦੇ ਵਿੱਚ ਬਾਬਾ ਆਲਾ ਸਿੰਘ ਤੇ ਭਾਈ ਗੁਰਬਖਸ਼ ਸਿੰਘ ਕੈਂਥਲ ਵਾਲੇ, ਇਹਨਾਂ ਨੇ ਫਿਰ ਗੁਰੂ ਪਿਆਰੋ ਪੰਜ ਮਹੀਨਿਆਂ ਦੀ ਲੜਾਈ ਲੜ ਕੇ ਇਸ ਕਿਲੇ ਨੂੰ ਜਿੱਤਿਆ। ਇੱਕ ਪਿੱਛੇ ਵੀ ਆਪਾਂ ਝਾਤੀ ਮਾਰ ਲਈਏ ਇਤਿਹਾਸ ਦੇ ਵਿੱਚ, ਭਾਈ ਗੌਰਾ ਜੀ ਜਿਹੜੇ ਸਨ, ਭਾਈ ਭਗਤੂ ਜੀ ਦੇ ਪਰਿਵਾਰ ਦੇ ਵਿੱਚੋਂ ਭਾਈ ਗੌਰਾ ਜੀ ਹੈ, ਉਹਨਾਂ ਨੇ ਵੀ ਗੁਰੂ ਪਿਆਰਿਓ ਇੱਥੇ ਰਾਜ ਕੀਤਾ ਇਸ ਕਿਲੇ ਦੇ ਵਿੱਚ। ਉਹ ਵੀ ਬੜਾ ਲੰਬਾ ਸਮਾਂ ਇੱਥੇ ਰਾਜ ਕਰਦੇ ਰਹੇ ਤੇ ਉਹਨਾਂ ਦਾ ਜਿਹੜਾ ਅੰਤਮ ਸਮਾਂ ਸੀ ਉਹ ਵੀ ਇਸ ਕਿਲੇ ਦੇ ਵਿੱਚ ਹੀ ਹੋਇਆ। ਔਰ ਉਹਨਾਂ ਦੀ ਜਿਹੜੀ ਸਮਾਧੀ ਹੈਗੀ ਉਹ ਉੱਥੇ ਲਾਗੇ ਹੀ ਕਿਲੇ ਦੇ ਇੱਕ ਗਲੀ ਹੈਗੀ, ਫੌਜੀਆਂ ਵਾਲੀ ਗਲੀ ਵੱਜਦੀ ਆ, ਉਹਦੇ ਵਿੱਚ ਗੁਰੂ ਪਿਆਰਿਓ ਉਹਨਾਂ ਦੀ ਸਮਾਧ ਬਣੀ ਹੋਈ ਹੈ ਭਾਈ ਗੌਰਾ ਜੀ ਦੀ। ਹੁਣ ਭਾਈ ਗੌਰਾ ਜੀ ਕੌਣ ਸਨ? ਭਾਈ ਦਿਆਲ ਸਿੰਘ ਜੀ, ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਭਾਈ ਦਿਆਲ ਦਾਸ ਤੋਂ ਭਾਈ ਦਿਆਲ ਸਿੰਘ ਬਣੇ ਸੀ, ਉਹਨਾਂ ਦੇ ਪਿਤਾ ਜੀ। ਇਸ ਕਰਕੇ ਗੁਰੂ ਪਿਆਰਿਓ ਉਸ ਤੋਂ ਬਾਅਦ ਦੇ ਵਿੱਚ ਫਿਰ ਹੁਣ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਗਿਆਂ ਨੂੰ ਸਮਾਂ ਹੋਇਆ ਤਾਂ ਸਤਾਰਾਂ ਸੌ ਉਨਾਹਠ ਈਸਵੀ ਦੇ ਵਿੱਚ ਬਾਬਾ ਆਲਾ ਸਿੰਘ ਤੇ ਗੁਰਬਖਸ਼ ਸਿੰਘ ਕੈਂਥਲ ਵਾਲੇ, ਇਹਨਾਂ ਨੇ ਫਿਰ ਇਹ ਕਿਲੇ ਤੇ ਕਬਜ਼ਾ ਕੀਤਾ ਸਤਾਰਾਂ ਸੌ ਉਨਾਹਠ ਈਸਵੀ ਦੇ ਵਿੱਚ। ਫਿਰ ਉਦੋਂ ਸਤਿਗੁਰਾਂ ਨੇ ਕਿਰਪਾ ਕੀਤੀ, ਸਿੱਖ ਰਾਜ ਇੱਥੇ ਕਾਇਮ ਹੋਇਆ। ਉਦੋਂ ਤੋਂ ਜਿਹੜਾ ਅੱਜ ਵੀ ਝੰਡਾ ਲਹਿਰਾਉਂਦਾ ਹੈ, ਨਿਸ਼ਾਨ ਸਾਹਿਬ ਲਹਿਰਾਉਂਦਾ ਹੈ ਕਿਲੇ ਦੇ ਉੱਪਰ, ਇਹ ਉਦੋਂ ਦਾ ਹੈ। ਤਕਰੀਬਨ ਦੋ ਸੌ ਸਾਲ ਹੋ ਗਿਆ, ਉੱਪਰ ਹੀ ਹੋ ਚੱਲਿਆ।
ਤਾਂ ਹੁਣ ਗੁਰੂ ਪਿਆਰਿਓ, ਉਸ ਤੋਂ ਬਾਅਦ ਦੇ ਵਿੱਚ ਜਦੋਂ ਬਾਬਾ ਆਲਾ ਸਿੰਘ ਜੀ ਜਿਹੜੇ ਸਨ, ਉਹਨਾਂ ਦਾ ਅੰਤਮ ਸਮਾਂ ਆਇਆ। ਉਹਨਾਂ ਦੇ ਅੰਤਮ ਸਮੇਂ ਤੋਂ ਬਾਅਦ ਇਹ ਜਿਹੜਾ ਕਿਲ੍ਹਾ ਸੀ, ਫਿਰ ਕਿਲ੍ਹੇ ਦਾ ਜਿਹੜਾ ਕਬਜ਼ਾ ਸੀਗਾ ਰਾਜ ਭਾਗ ਪਟਿਆਲੇ ਦਾ ਰਾਜਾ ਅਮਰ ਸਿੰਘ ਉਹਦੇ ਕੋਲ ਆਇਆ। ਉਹਨਾਂ ਨੇ ਫਿਰ ਗੁਰੂ ਪਿਆਰਿਓ ਰਾਜ ਕੀਤਾ। ਫਿਰ ਉਸ ਤੋਂ ਬਾਅਦ ਵਿੱਚ ਅਮਰ ਸਿੰਘ ਤੋਂ ਬਾਅਦ ਵਿੱਚ ਪਟਿਆਲੇ ਦਾ ਰਾਜਾ ਹੋਇਆ ਸਾਹਿਬ ਸਿੰਘ। ਫਿਰ ਸਾਹਿਬ ਸਿੰਘ ਨੇ ਇੱਥੇ ਰਾਜ ਕੀਤਾ। ਫਿਰ ਸਾਹਿਬ ਸਿੰਘ ਤੋਂ ਬਾਅਦ ਦੇ ਵਿੱਚ ਪਟਿਆਲੇ ਦਾ ਰਾਜਾ ਕਰਨ ਸਿੰਘ ਹੋਇਆ। ਉਹਨਾਂ ਨੇ ਫਿਰ ਗੁਰੂ ਪਿਆਰਿਓ ਇੱਥੇ ਅਠਾਰਾਂ ਸੌ ਵੀਹ ਦੇ ਵਿੱਚ ਗੁਰਦੁਆਰਾ ਸਾਹਿਬ ਇੱਥੇ ਬਣਾਇਆ, ਜਿਹੜਾ ਆਪਾਂ ਦੇਖਦੇ ਹਾਂ ਕਿਲ੍ਹੇ ਦੇ ਵਿੱਚ ਤੁਸੀਂ ਵੀ ਗਏ ਹੋਵੋਗੇ। ਉੱਪਰ ਦਰਬਾਰ ਸਾਹਿਬ ਬਣਿਆ ਹੋਇਆ, ਗੁਰਦੁਆਰਾ ਸਾਹਿਬ ਬਣਿਆ ਹੋਇਆ ਪਟਿਆ ਆਪਣੇ ਦੂਜਾ ਕਿਲ੍ਹੇ ਦੇ ਉੱਪਰਲੀ ਛੱਤ ਦੇ ਉੱਪਰ। ਤਾਂ ਅਠਾਰਾਂ ਸੌ ਵੀਹ ਈਸਵੀ ਦੇ ਵਿੱਚ ਰਾਜਾ ਕਰਨ ਸਿੰਘ ਪਟਿਆਲੇ ਵਾਲੇ ਉਹਨਾਂ ਵੱਲੋਂ ਬਣਾਇਆ ਗਿਆ, ਜਿਹੜੇ ਕਿ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਰਾਜ ਗੱਦੀ ਦੇ ਉੱਪਰ ਬੈਠੇ। ਉਸ ਟਾਈਮ ਤੇ ਪੰਦਰਾਂ ਸਾਲ ਦੀ ਉਮਰ ਸੀਗੀ ਕਰਨ ਸਿੰਘ ਜੀ ਦੀ। ਤੇ ਜਿਹੜੇ ਰਾਜਾ ਕਰਨ ਸਿੰਘ ਸੀਗੇ, ਉਹ ਗੁਰਸਿੱਖੀ ਦੇ ਵਿੱਚ ਸਨ, ਗੁਰਸਿੱਖੀ ਜੀਵਨ ਸੀ ਉਹਨਾਂ ਦਾ। ਤਾਂ ਗੁਰੂ ਪਿਆਰਿਓ ਫਿਰ ਇਹ ਜਿਹੜਾ ਦਰਬਾਰ ਸਾਹਿਬ ਉਹਨਾਂ ਵੱਲੋਂ ਬਣਾਇਆ ਗਿਆ, ਤਾਂ ਗੁਰਦੁਆਰਾ ਸਾਹਿਬ ਬਣਾਇਆ ਗਿਆ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਰਹੀ। ਉਸੇ ਤਰ੍ਹਾਂ ਫਿਰ ਹੁਣ ਗੁਰੂ ਪਿਆਰਿਓ ਚੱਲਦਾ ਆ ਰਿਹਾ ਹੈ ਉਦੋਂ ਤੋਂ ਲੈ ਕੇ ਸਮਾਂ ਪਾ ਕੇ ਸਮਾਂ ਲੰਘਦਾ ਗਿਆ। ਇਸ ਕਿਲ੍ਹੇ ਦੇ ਵਿੱਚ ਅਨੇਕਾਂ ਹੀ ਰਾਜਿਆਂ ਨੇ ਰਾਜ ਕੀਤਾ, ਅਨੇਕਾਂ ਹੀ ਲੜਾਈਆਂ ਹੋਈਆਂ, ਅਨੇਕਾਂ ਹੀ ਘੋੜਿਆਂ ਦੀਆਂ ਟਾਪਾਂ ਜਿਹੜੀਆਂ ਇੱਥੇ ਰਾਜਿਆਂ ਦੀਆਂ ਸੁਣੀਆਂ। ਇਸ ਕਿਲ੍ਹੇ ਦੇ ਵਿੱਚ ਅਨੇਕਾਂ ਹੀ ਸੋਗ, ਅਨੇਕਾਂ ਹੀ ਖੁਸ਼ੀਆਂ ਸਮਾਏ ਹੋਏ ਹੈ। ਜਿਵੇਂ ਕਿ ਇੱਕ ਵਾਰੀ ਦਾ ਸਮਾਂ ਹੈ, ਐਸਾ ਕਾਲ ਪਿਆ ਜਦੋਂ ਬਾਬਾ ਆਲਾ ਸਿੰਘ ਜੀ ਵਰਗਿਆਂ ਦਾ ਰਾਜ ਸੀ ਇੱਥੇ।
ਤਾਂ ਉਦੋਂ ਐਸਾ ਕਾਲ ਪਿਆ ਗੁਰੂ ਪਿਆਰਿਓ, ਦਾਣਾ ਨਹੀਂ ਸੀ ਲੱਭਦਾ, ਅਨਾਜ ਨਹੀਂ ਸੀ ਲੱਭਦਾ। ਜਿੱਥੇ ਵੀ ਕਿਤੇ ਮਾੜਾ ਮੋਟਾ ਕੋਈ ਅਨਾਜ ਲੱਭਦਾ ਸੀ ਤਾਂ ਦੁਨੀਆ ਉੱਥੇ ਢੇਰ ਇਕੱਠੀ ਹੁੰਦੀ ਸੀ। ਤਾਂ ਇਸ ਕਿਲੇ ਦੇ ਵਿੱਚ ਹੀ ਪ੍ਰਸ਼ਾਦਾ ਪਾਣੀ ਗੁਰੂ ਪਿਆਰੋ ਉਸ ਟਾਈਮ ਤੇ ਮਿਲਦਾ ਰਿਹਾ। ਇਸ ਕਿਲੇ ਦੇ ਵਿੱਚ ਅੱਜ ਵੀ ਗੁਰੂ ਪਿਆਰਿਓ ਜਿਹੜੀਆਂ ਬਾਬਰ ਨੇ ਤੋਪਾਂ ਚਲਾਈਆਂ ਸੀਗੀਆਂ, ਬਾਬਰ ਦੀਆਂ ਤੋਪਾਂ ਅੱਜ ਵੀ ਉਸ ਟਾਈਮ ਦੀਆਂ ਮੌਜੂਦ ਪਈਆਂ, ਚਾਰ ਤੋਪਾਂ ਇੱਥੇ। ਉਸੇ ਤਰ੍ਹਾਂ ਹੀ ਉਹੀ ਕੁਛ ਜੋ ਵੀ ਬਣਾਇਆ ਹੋਇਆ, ਕੋਈ ਉਹਨੂੰ ਹਿਲਾਇਆ ਨਹੀਂ ਹੈ, ਕੁਛ ਉਹਨਾਂ ਤੋਪਾਂ ਦਾ ਬਦਲਿਆ ਨਹੀਂ, ਉਸੇ ਤਰ੍ਹਾਂ ਹੀ ਪਈਆਂ। ਵੀ ਇਸ ਕਿਲੇ ਦੇ ਵਿੱਚ ਬਹੁਤ ਖੁਸ਼ੀਆਂ ਤੇ ਗਮੀਆਂ ਤੇ ਬਹੁਤ ਚੰਗੇ ਮਾੜੇ ਸਮੇਂ ਗੁਰੂ ਪਿਆਰਿਓ ਛਪਾਏ ਹੋਏ ਐ। ਤੇ ਜਦੋਂ ਦੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਥੇ ਚਰਨ ਪਾ ਦਿੱਤੇ ਇਸ ਕਿਲਾ ਮੁਬਾਰਕ ਦੇ ਵਿੱਚ, ਇਹ ਕਿਲਾ ਮੁਬਾਰਕ ਬਣ ਗਿਆ, ਖੁਸ਼ੀਆਂ ਵਾਲਾ ਬਣ ਗਿਆ। ਕਿਉਂ? ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨ ਪਏ ਐ, ਪਾਵਨ ਪਵਿੱਤਰ ਚਰਨ ਪਏ ਹਨ। ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ। ਕੁਝ ਇਤਿਹਾਸਕਾਰ ਵੀ ਕਹਿੰਦੇ ਗੁਰੂ ਸੱਤਵੇਂ ਪਾਤਸ਼ਾਹ ਜੀ ਵੀ ਇੱਥੇ ਆਏ ਇਸ ਕਿਲੇ ਦੇ ਵਿੱਚ, ਪਰ ਪੂਰਾ ਨਹੀਂ ਆਪਾਂ ਕਹਿ ਸਕਦੇ, ਕੁਝ ਇਤਿਹਾਸਕਾਰਾਂ ਨੇ ਦੱਸਿਆ ਹੈ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਗੁਰੂ ਪਿਆਰਿਓ, ਇਸ ਕਿਲੇ ਨੂੰ ਰੰਗ ਭਾਗ ਲਾ ਕੇ ਤੇ ਸਤਿਗੁਰਾਂ ਨੇ ਇਹ ਬਚਨ ਕੀਤੇ ਸਨ ਕਿ ਇਹ ਜਿਹੜਾ ਭਾਈ ਗੋਬਿੰਦਗੜ੍ਹ ਜਿਹੜਾ ਕਿਲਾ ਗਾ।